ਚਲੋ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਪਿੰਡ ਦੇ ਵਿੱਚ ਆਏ ਆ, ਬੜਾ ਵਧੀਆ ਤੁਹਾਡਾ ਇੱਕ ਕੀ ਕਹਿੰਦੇ ਪਿੰਡ ਵਾਲੇ welcome ਕੀਤਾ। ਕੀ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ?
ਬੜੀ ਖੁਸ਼ੀ ਹੋ ਰਹੀ ਹੈ ਜੀ, ਧੰਨਵਾਦ ਸਾਰਿਆਂ ਦਾ। ਤੇ ਆਪਣੇ ਦਾਦਾ ਜੀ, ਚਾਚਾ ਜੀ, ਪਾਪਾ ਜੀ, ਸਾਰੇ ਜਾਣੇ ਮਤਲਬ ਜੇ ਸੀ ਓ ਆਰ ਦੀ ਰੈਂਕ 'ਚ ਸੀਗੇ ਫੌਜ 'ਚ, ਤੇ ਉਹਨਾਂ ਨੂੰ ਕੁਛ ਵਧੀਆ ਕਰਕੇ ਦਿਖਾਉਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈਗਾ। ਤੇ ਅੱਜ ਉਹਨਾਂ ਦੇ ਲਾਈਨ ਦੇ ਵਿੱਚ, ਇੰਡੀਅਨ ਆਰਮੀ ਦੇ ਵਿੱਚ ਜੇ ਮੇਰਾ ਇਹ ਅਹੁਦਾ ਵਾ, ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਹੈ ਕਿ ਸਾਰਿਆਂ ਦੀ ਸਪੋਰਟ ਹੈਗੀ ਤੇ ਅੱਜ ਮੈਂ ਇੱਥੇ ਖੜ੍ਹਾ।
ਜੇ ਕਿਤੇ ਅਸੀਂ ਗੱਲ ਕਰੀਏ, ਕਿੱਥੋਂ ਸਟੱਡੀ ਕਿੱਥੋਂ ਸ਼ੁਰੂ ਕੀਤਾ ਆ, ਤੁਹਾਡੀ ਅਹ, ਅ- ਕਾਮਯਾਬੀ ਦੇ ਪਿੱਛੇ ਕਿਹਦਾ ਜ਼ਿਆਦਾ ਹੱਥ ਜ਼ਿਆਦਾ?
ਜੀ, ਮੈਂ ਕਹਾਂਗਾ ਬੇਬੇ ਬਾਪੂ ਤੇ ਦਾਦੇ ਦਾ। ਸਾਰੇ ਜਾਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਵਾ, ਨਹੀਂ ਤਾਂ ਇਕੱਲੇ ਕੋਲ ਨਹੀਂ ਹੋ ਸਕਦਾ ਹੈਗਾ। ਠੀਕ ਆ, ਸੋ ਸਵੇਰੇ ਤਿੰਨ ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਅਲਾਰਮ ਲਾਉਣਾ, ਇਹਨਾਂ ਨੇ ਜਗਾਉਣਾ ਤੇ ਤਿੰਨ ਵਜੇ ਉੱਠ ਕੇ ਇਹਨਾਂ ਨੇ ਬਈ ਪੜ੍ਹਨ ਲਾ ਦੇਣਾ। ਠੀਕ ਆ, ਸੋਣਾ ਤੇ ਪਾਣੀ ਪਾ ਦੇਣਾ ਮੂੰਹ 'ਤੇ, ਇੱਦਾਂ ਇੱਦਾਂ ਦੇ ਕੰਮ ਕਰਕੇ ਮਤਲਬ ਪੜ੍ਹਾਇਆ ਵਾ ਤੇ ਬਸ ਫਿਰ ਇੱਦਾਂ ਹੀ ਆ ਜੀ।
ਠੀਕ ਹੈ, ਤੇ ਕਿੱਥੋਂ ਸਟੱਡੀ ਚਾਲੂ ਕੀਤੀ ਤੁਸੀਂ?
ਸਟੱਡੀ ਜੀ ਆਪਣਾ ਨੌਵੀਂ ਤੱਕ ਮੈਂ ਇੱਥੇ ਪੜ੍ਹਿਆ ਹੈਗਾ ਏ ਪੀ ਐਸ ਉੱਚੀ ਬਸੀ।
ਓਕੇ।
ਉਸ ਤੋਂ ਬਾਅਦ ਮੈਂ ਸੈਨਿਕ ਸਕੂਲ ਕਪੂਰਥਲੇ ਚਾਰ ਸਾਲ ਲਾਏ ਆਪਣੇ, ਅਤੇ ਉਸ ਤੋਂ ਬਾਅਦ ਐਨ ਡੀ ਏ ਸਿਲੈਕਸ਼ਨ ਹੋਇਆ ਸੀਗਾ। ਪੇਪਰ ਹੁੰਦਾ ਆਪਣਾ ਯੂ ਪੀ ਐਸ ਸੀ ਦਾ ਇੱਕ, ਅਤੇ ਇੰਟਰਵਿਊ ਕੱਢਣੀ ਪੈਂਦੀ ਪੰਜ ਦਿਨਾਂ ਦੀ, ਅਤੇ ਉਹਨਾਂ ਨੂੰ ਕੱਢਣ ਤੋਂ ਬਾਅਦ ਤੁਹਾਡਾ ਸਿਲੈਕਸ਼ਨ ਹੁੰਦਾ ਵਾ ਨੈਸ਼ਨਲ ਡਿਫੈਂਸ ਅਕੈਡਮੀ ਪੂਨੇ 'ਚ, ਅਤੇ ਤਿੰਨ ਸਾਲ ਉੱਥੋਂ ਤੁਹਾਡੀ ਡਿਗਰੀ ਹੁੰਦੀ ਹੈ, ਅਤੇ ਐਂਡ 'ਚ ਇੰਡੀਅਨ ਮਿਲਟਰੀ ਅਕੈਡਮੀ ਦੇਹਰਾਦੂਨ ਆਉਂਦੇ ਤੇ ਆਖਰੀ ਇੱਕ ਸਾਲ ਵਾਸਤੇ, ਅਤੇ ਉੱਥੇ ਤੁਸੀਂ ਕਮਿਸ਼ਨਿੰਗ ਹੋ ਜਾਂਦੀ ਤੁਹਾਡੀ, ਐਜ਼ ਇਨ ਅਹੁਦਾ ਮਿਲ ਜਾਂਦਾ ਤਾਂ ਅਫਸਰ ਬਣ ਜਾਂਦੇ।
ਅੱਛ- ਹਾਂਜੀ, ਤੇ ਜਿਹੜੇ ਬੱਚੇ ਬਾਹਰ ਜਾਂਦੇ ਆ ਉੱਥੇ ਕੈਨੇਡਾ ਅਮਰੀਕਾ ਵੱਲ ਨੂੰ ਮੂੰਹ ਕਰਦੇ, ਕੀ ਕਹਿਣਾ ਚਾਹੁੰਦੇ ਉਸ ਬੱਚਿਆਂ ਨੂੰ, ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਜੀ?
ਵੀ ਮੈਂ ਤਾਂ ਇਹ ਦੇਖਦਾ ਪਿਆ ਨਾ ਕਿ ਹੁਣ ਪੰਜਾਬ 'ਚ ਬਾਹਰ ਦੇ ਲੋਕ ਆ ਕੇ ਰਹਿਣ ਲੱਗ ਪਏ, ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਜਾਈ ਜਾਂਦਾ ਪਿਆ ਵਾ, ਟੋਟਲ ਵੇਸਟ ਆ। ਠੀਕ ਆ, ਤੁਸੀਂ ਇੱਥੇ ਪੜ੍ਹਾਈ ਕਰੋ, ਇੱਦਾਂ ਦੀ ਗੱਲ ਨਹੀਂ ਹੈ ਕਿ ਬਾਈ ਕੁਛ ਹੁੰਦਾ ਨਹੀਂ ਹੈ, ਤੁਸੀਂ ਬਸ ਮਿਹਨਤ ਕਰਦੇ ਜਾਓ, ਫਲ ਤੁਹਾਨੂੰ ਪੱਕਾ ਮਿਲੂ।
Thank you very much, thank you. ਅੱਜ ਹਾਂਜੀ ਬੜੇ ਖੁਸ਼ੀ ਦੀ ਗੱਲ ਆ, ਪਿੰਡ ਦੇ ਵਿੱਚ ਇੱਕ ਮਾਣ ਵਧਾਇਆ ਹੈ ਤੁਹਾਡੇ ਬੱਚੇ ਨੇ, ਕੀ ਕਹਿਣਾ ਚਾਹੁੰਦੇ ਇਸ ਬਾਰੇ ਵਿੱਚ?
ਸਰ, ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਂ ਆਇਆ ਹੈ, ਇਹ ਪਰਮਾਤਮਾ ਮੈਂ ਕਹਿੰਦਾ ਸਾਰੇ ਮਾਂ ਪਿਓ ਨੂੰ ਇਹ ਸਮੇਂ ਬਖਸ਼ੇ। ਬਾਕੀ ਕਰਨ ਵਾਲਾ ਵਾਹਿਗੁਰੂ ਹੀ ਹੈ ਔਰ ਉਸ ਦੇ ਪਿੱਛੇ ਉਹਨਾਂ ਬੱਚਿਆਂ ਦੀ ਮਿਹਨਤ ਹੈ। ਔਰ ਸਭ ਤੋਂ ਪਹਿਲਾਂ ਸਾਡੇ ਮਾਂ-ਬਾਪ, ਜੋ ਕਿ ਸਾਡੇ ਮਾਤਾ ਜੀ ਅੱਜ ਇਸ ਦੁਨੀਆ ਤੇ ਨਹੀਂ, ਪਰ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸੀ ਉਹ ਸਾਡੇ ਮਾਂ-ਬਾਪ ਦਾ ਰਿਹਾ, ਜੋ ਕਿ ਇਹਦੇ ਦਾਦਾ ਦਾਦੀ। ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ, ਜੋ ਕਿ ਜਿਨ੍ਹਾਂ ਨੇ ਇੱਕ ਅਣਥੱਕ ਮਿਹਨਤ ਕੀਤੀ, ਇਹਨਾਂ ਨੂੰ ਪੜ੍ਹਾਉਣ ਵਿੱਚ ਵੀ ਇੱਕ ਮਿੰਟ ਵੀ ਕਦੀ ਸਮੇਂ ਜਿਹੜਾ ਸੀ ਵਿਅਰਥ ਨਹੀਂ ਜਾਣ ਦਿੱਤਾ ਇਹਨਾਂ ਦੀ ਪੜ੍ਹਾਈ ਪਿੱਛੇ।
ਤੇ ਚਲੋ ਜੇ ਇਹਨਾਂ ਦੀ ਮਿਹਨਤ ਸੀ, ਇਹਨਾਂ ਦਾ ਸਹਿਯੋਗ ਸੀ, ਇਕੱਲਾ ਬੰਦਾ ਕੁਛ ਵੀ ਨਹੀਂ ਕਰ ਸਕਦਾ। ਇਹਨਾਂ ਦੀ ਸਹਿਯੋਗ ਨਾਲ ਹੀ ਜੇ ਅੱਜ ਬੱਚੇ ਨੇ ਕੀਤਾ ਹੈ, ਬਾਕੀ ਬੱਚੇ ਦੀ ਆਪਣੀ ਮਿਹਨਤ ਸੀ। ਔਰ ਮੈਂ ਕਹਿੰਦਾ ਅੱਜ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਐਸੇ ਬੱਚੇ ਦੇ ਮਾਤਾ ਪਿਤਾ ਹਾਂ ਔਰ ਇਹ ਜਿਹੜਾ ਸੁਭਾਗ ਦਾ ਸਮਾਂ ਹੈ, ਇਹ ਵਾਹਿਗੁਰੂ ਸਾਰਿਆਂ ਨੂੰ ਦੇਵੇ। ਔਰ ਬਾਕੀ ਮੈਂ ਸਾਰੇ ਮਾਂ ਬਾਪ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਜਿੰਨਾ ਹੋ ਸਕੇ ਬੱਚੇ ਨੂੰ ਅਸੀਂ ਘਰ ਰੱਖਦੇ ਹਾਂ, ਉਹਦੇ ਨਾਲੋਂ ਅੱਛਾ ਜੇ ਬੱਚੇ ਨੂੰ ਅਸੀਂ ਹੋਸਟਲ ਪਾਈਏ। ਥੋੜ੍ਹਾ ਅਸੀਂ ਤੰਗ ਹੁੰਦੇ ਹਾਂ ਅੱਜ ਦੇ ਮਾਹੌਲ ਦੇ ਵਿੱਚ ਕਿ ਸਾਨੂੰ ਇਹ ਲੱਗਦਾ ਵੀ ਬੱਚਾ ਤੰਗ ਹੋ ਰਿਹਾ ਹੈ, ਪਰ ਨਹੀਂ, ਉਹ ਅੱਜ ਦੀ ਫਿਊਚਰ ਵਾਸਤੇ, ਬੱਚਿਆਂ ਵਾਸਤੇ ਬਹੁਤ ਹੀ ਸਹੀ ਹੈ। ਜੇ ਹੋਸਟਲ ਮਿਲਦਾ ਹੈ ਕਿਤੇ ਅੱਛੀ ਜਗ੍ਹਾ 'ਤੇ, ਜਿਵੇਂ ਸੈਨਿਕ ਸਕੂਲ, ਮਿਲਟਰੀ ਸਕੂਲ, ਤੇ ਉੱਥੇ ਬੱਚਿਆਂ ਨੂੰ ਭੇਜ ਕੇ ਉਹਨਾਂ ਦੀ ਅੱਛੀ ਸਟੱਡੀ ਕਰਾਈ ਜਾ ਸਕੇ।
ਹਾਂ, ਤੇ ਕਿੰਨੇ ਬੱਚੇ ਹੈਗੇ ਤੁਹਾਡੇ ਜੀ?
ਸਾਡੇ ਜੀ ਇਹ ਵੱਡਾ ਲੜਕਾ ਹੈ, ਉਸ ਤੋਂ ਬਾਅਦ ਹਾਂਜੀ ਅਰਸ਼ਦੀਪ ਸਿੰਘ, ਔਰ ਅੱਜ ਜਿਹਨੂੰ ਆਪਾਂ ਲੈਫਟੀਨੈਂਟ ਅਰਸ਼ਦੀਪ ਸਿੰਘ ਕਹਿ ਰਹੇ ਹਾਂ।
ਅਰਸ਼ਦੀਪ ਸਿੰਘ।
ਉਸ ਤੋਂ ਬਾਅਦ ਅ, ਇਹ ਬੇਟੀ ਹੈ ਅ, ਹਾਂਜੀ, ਅ, ਰਹਿਤਪ੍ਰੀਤ ਕੌਰ।
ਮੈਂਸ਼ਨ ਕਰਨ ਦਾ। ਹਾਂਜੀ।
ਔਰ ਇਹ ਸਾਡਾ ਛੋਟਾ ਲੜਕਾ ਹੈ ਜੀ ਮਨਪ੍ਰੀਤ ਸਿੰਘ, ਜੋ ਕਿ ਵਾਹਿਗੁਰੂ ਦੀ ਇੱਥੇ ਵੀ ਬੜੀ ਕਿਰਪਾ ਹੈ, ਅੰਮ੍ਰਿਤਧਾਰੀ ਸਿੰਘ ਹੈ।
ਹਾਂਜੀ।
ਔਰ ਇਹ ਬ- ਇਹ ਇਹਦੇ ਤੋਂ ਵੀ ਵੱਡਾ ਅਫਸਰ ਬਣੇਗਾ ਜੀ।
ਹਾਂਜੀ, ਇਹ ਵੀ ਵੱਡਾ ਅਫਸਰ ਬਣ ਕੇ ਆਏਗਾ।
ਸਾਨੂੰ ਸਾਨੂੰ ਇਹਦੇ ਤੇ ਬਹੁਤ ਮਾਣ ਹੈ।
ਜੈਕਾਰਾ ਲਾਉਣਾ ਚਾਹੀਦਾ ਕਿ ਤੁਹਾਨੂੰ ਪਿੰਡ ਵੱਲ।
ਅਸੀਂ ਸਾਰਿਆਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹਦੇ ਤੋਂ ਵੀ ਵੱਡਾ ਅਫਸਰ ਬਣੇ। ਬਾਕੀ ਇਹ ਹੁਣ ਮੌਕੇ ਦਾ ਅ, ਲਵਲੀ ਯੂਨੀਵਰਸਿਟੀ ਦੇ ਵਿੱਚ ਬੀਟੈਕ ਕੰਪਿਊਟਰ ਸਾਇੰਸ ਨਾਲ ਕਰ ਰਿਹਾ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।